ਅੱਜ ਮਿਤੀ ਅਠਾਰਾਂ ਅੱਠ ਚੌਵੀ ਵਿੱਚ ਨਵਾਂ ਵਲੌਗ ਵੇਖਣ ਵਾਲੇ ਸਾਰਿਆਂ ਦਾ ਸਵਾਗਤ। ਅੱਜ ਆਪਾਂ ਮਨਾਲੀ ਤੋਂ ਚਾਲੀ ਕਿਲੋਮੀਟਰ ਦੂਰ ਚੱਲ ਕੇ ਨੌਂ ਕਿਲੋਮੀਟਰ ਟਨਲ ਨਵੀਂ ਲੰਘ ਕੇ ਲਓ ਜੀ ਲਾਹੌਲ ਸਪੀਤੀ ਪ੍ਰਵੇਸ਼ ਦੁਆਰ ਤੇ ਆ ਗਏ ਹਾਂ। ਵੇਖੋ ਜੀ ਸਾਹਮਣੇ ਉੱਚੇ ਉੱਚੇ ਪਹਾੜ, ਪਿੱਛੇ ਉਹ ਥੋੜ੍ਹੀ ਥੋੜ੍ਹੀ ਬਰਫ਼ ਵੀ ਦਿਖਦੀ ਹੈ। ਇਸ ਜਗ੍ਹਾ ਤੋਂ ਲੇਹ ਨੂੰ ਆਪਾਂ ਜਾਣਾ। ਲੇਹ ਇੱਥੋਂ ਤਿੰਨ ਸੌ ਛਿਆਨਵੇਂ ਕਿਲੋਮੀਟਰ ਦਾ ਸਫ਼ਰ ਬਾਕੀ ਹੈ। ਲਓ ਵੇਖੋ ਜੀ ਪਹਾੜਾਂ ਦਾ ਨਜ਼ਾਰਾ, ਉਹ ਪਿੱਛੇ ਫੇਰ ਬਰਫ਼ ਦੇ ਥੋੜ੍ਹੇ ਝਲਕਾਰੇ ਆ, ਜ਼ੂਮ ਕਰਕੇ ਵੇਖਦੇ ਹਾਂ ਆਪਾਂ, ਥੋੜ੍ਹਾ ਝਲਕਾਰਾ ਪੈਂਦਾ। ਲਓ ਵੇਖੋ ਜੀ ਉੱਤੇ ਬੱਦਲ, ਖੁਸ਼ਕ ਪਹਾੜ। ਲਓ ਜੀ ਆਪਾਂ ਪਾਤੇ ਲੇਹ ਵੱਲ ਨੂੰ ਚਾਲੇ, ਲੰਮੇ ਪੰਧ ਆ। ਸਭ ਤੋਂ ਪਹਿਲਾਂ ਪਿੰਡ ਇੱਥੇ ਸਿਸੂ ਆਊਗਾ। ਸਿਸੂ ਵਿੱਚ ਇੱਕ ਝੀਲ ਹੈ, ਇੱਕ ਝਰਨਾ ਹੈ ਔਰ ਇੱਥੇ ਕਾਫੀ ਪਿਕਨਿਕ ਸਪੋਟ ਬਣਿਆ। ਲੋਕ ਲੋਕਲ ਲੋਕ ਵੀ ਇੱਥੇ ਇੱਥੇ ਆ ਕੇ ਸਮਾਂ ਬਿਤਾਉਂਦੇ ਆ। ਲਓ ਤੇ ਇਸ ਤੋਂ ਅੱਗੇ ਕਲਾਂਗ, ਜਿਸਪਾ, ਦਾਰਚਾ ਤੇ ਨਕੀਲਾ ਪਹਾੜ ਤੇ ਟੰਗਲੰਗ ਲਾ ਪਹਾੜ ਪਾਸ ਆਪਾਂ ਨੂੰ ਪਾਰ ਕਰਾਂਗੇ ਆਪਾਂ। ਲਓ ਜੀ ਵੇਖੋ, ਮੰਨਦਾ ਤਾਂ ਤੂੰ ਹੁੰਦਾ ਨਹੀਂ ਗਾ। ਲਾ ਵੇਖਦੇ ਜੀ ਵੱਡੇ ਵੱਡੇ ਪਹਾੜ, ਸਾਹਮਣੇ ਪਹਾੜਾਂ ਦੇ ਉੱਤੇ ਬਰਫ਼, ਬਰਫ਼ ਦੇ ਉੱਤੇ ਪਾਣੀ ਖੁਰੀ ਜਾਂਦਾ ਉਹ ਦੂਰ ਤਾਈਂ। ਲਓ ਜੀ ਵੇਖੋ ਉੱਚੇ ਪਹਾੜ ਤੇ ਖੁਰਦੀ ਥੋੜ੍ਹੀ ਥੋੜ੍ਹੀ ਬਰਫ਼, ਉਹ ਪਾਣੀ ਵੀ ਆ ਰਿਹਾ ਥੋੜ੍ਹਾ ਥੋੜ੍ਹਾ। ਲਓ ਜੀ, ਲਓ ਵੇਖੋ ਜੀ ਪਹਾੜਾਂ ਦੇ ਉੱਤੇ ਬੱਦਲ ਫਿਰਦੇ ਆ। ਹੁਣ ਆਪਾਂ ਅੱਗੇ ਜਾ ਕੇ ਫਿਰ ਤੁਹਾਨੂੰ ਸੀਨ ਵਿਖਾਵਾਂ। ਲਓ ਜੀ ਇੱਧਰਲੇ ਪਾਸੇ ਸੂਰਜ। ਲਓ ਜੀ ਲਾਹੌਲ ਸਪੀਤੀ ਦੇ ਪਹਾੜ ਆ, ਇੱਥੇ ਥੋੜ੍ਹੀ ਥੋੜ੍ਹੀ ਇੱਥੇ ਹਰਿਆਵਲ ਹੈ। ਜਿਵੇਂ ਜਿਵੇਂ ਆਪਾਂ ਅੱਗੇ ਜਾਵਾਂਗੇ ਲੇਹ ਜਮਾਂ ਗੰਜੇ ਪਹਾੜ ਮਿਲਣਗੇ। ਅਤੇ ਆਪਾਂ ਪਿੱਛੇ ਕੁੱਲੂ ਮਨਾਲੀ ਦੇ ਪਹਾੜ ਵੇਖੇ, ਬਹੁਤ ਵੱਡੇ ਵੱਡੇ ਦਰਖਤ ਹੈ। ਇਵੇਂ ਹੀ ਜੰਮੂ ਕਸ਼ਮੀਰ 'ਚ ਬਹੁਤ ਵੱਡੇ ਵੱਡੇ ਅਤੇ ਵਧੀਆ ਦਰਖਤ ਹੈ। ਲਓ ਜੀ ਵੇਖੋ ਪਹਾੜਾਂ ਦਾ ਨਜ਼ਾਰਾ, ਅੱਗੇ ਜਾਂਦਾ ਟਰੱਕ।
ਇੱਧਰ ਖੇਤੀ ਵੀ ਹੋ ਰਹੀ ਪਹਾੜਾਂ ਤੇ, ਸਾਹਮਣੇ ਮਟਰ, ਗੋਭੀ। ਲਓ ਜੀ ਵੇਖੋ, ਬਹੁਤ ਯਾਰ ਲੰਮਾ ਚੌੜਾ ਉੱਚਾ ਕੰਮ ਹੈ।
ਕੀ ਕਰਦਾ ਹੈ ਯਾਰ?
ਹੈਲੋ ਹੈਲੋ
ਤੇ ਸਾਹਮਣੇ ਚਾਰ ਕਿਲੋਮੀਟਰ।
ਹੈਲੋ।
ਤੂੰ ਨਾ ਇਹਨੂੰ ਆਪਦਾ ਵੇਖੀ ਜਾ, ਇਹ ਅੱਗੇ ਨਹੀਂ ਮੰਨਦਾ। ਚੱਲ ਕੀ ਲਿਖਿਆ?
ਉਦੈਪੁਰ ਪੰਤਾਲੀ ਹੈਗਾ, ਕਿਲਾਰ ਇੱਕ ਸੌ ਪੱਚੀ ਹੈਗਾ।
ਉਹ ਇੱਧਰ ਨਹੀਂ ਯਾਰ, ਆਪਾਂ ਐ ਸਿੱਧੇ ਜਾਣਾ, ਆਪਣਾ ਰੂਟ ਵੇਖਣਾ ਸੀਗਾ।
ਮੈਂ ਤਾਂ ਪੜ੍ਹਤਾ।
ਉਹ ਪੜ੍ਹਿਆ ਨਹੀਂ ਗਿਆ ਤੇ ਚੱਲ ਕੋਈ ਗੱਲ ਨਹੀਂ।
ਉਹ ਤਾਂ ਬਾਅਦ ਚੋਂ ਕੱਟ ਕੇ ਬੋਲਦੇ ਹੋ। ਆਏ ਪਾਣੀ ਭਰੀ ਜਾਂਦੇ ਵਿਚਾਰੇ।
ਕੌਣ? ਚੱਲ ਚੱਲ, ਹੁਣ ਫੇਰ ਚੜਾਈ ਚੱਲ ਪਿਆ ਕੰਮ। ਹੁਣ ਆਪਾਂ ਕਿੱਧਰ ਜਾਣਾ? ਥੱਲੇ ਹੀ
ਆਪਾਂ ਥੱਲੇ ਹੀ ਜਾਣਾ ਤਾਂ ਲੈ ਜਾਣਾ।
ਥੱਲੇ ਜਾਣਾ, ਥੱਲੇ ਹੀ। ਵੇਖੋ ਜੀ ਕਿਵੇਂ ਪਹਾੜ।
ਦੇਖ ਲਓ ਕਿਤੇ ਤਾਂ ਨਾ ਜਾਣਾ ਹੋਵੇ।
ਨਹੀਂ ਨਹੀਂ, ਉੱਤੇ ਸਿੰਗਲ ਸੜਕ ਆ, ਉਹਦਾ ਉੱਤੇ ਹੋਰ ਚੀਜ਼ ਹੈ।
ਲਓ ਜੀ, ਪਚਾਸੀ ਕਿਲੋਮੀਟਰ ਦੂਰ ਆ ਗਏ ਆਪਾਂ ਟਨਲ ਤੋਂ। ਅੱਗੇ ਦੀਪਕ ਤਾਲ ਆਊਗੇ। ਵੇਖੋ ਜੀ ਟਰੱਕ ਮੁੜਦੇ ਮੋੜਾਂ ਨੂੰ। ਦੀਪਕ ਤਾਲ ਨੂੰ ਹਿਮਾਚਲ ਗਲੇਸ਼ੀਅਰ ਲੇਕ ਵੀ ਕਹਿੰਦੇ ਆ। ਲਓ ਵੇਖੋ ਜੀ ਕਿੱਡਾ ਸੁੰਦਰ ਨੀਲਾ ਪਾਣੀ। ਵੇਖੋ ਆਸੇ ਰੌਣਕ, ਆਸੇ ਪਾਸੇ ਰੌਣਕ, ਲੋਕ ਆ ਕੇ ਇੱਥੇ ਖੜ੍ਹਦੇ ਆ, ਤਸਵੀਰਾਂ ਵਗੈਰਾ ਲਵਾਉਂਦੇ ਆ, ਵੀਡੀਓ ਬਣਾਉਂਦੇ ਆ। ਲਓ ਜੀ ਵੇਖੋ ਚਾਰ ਚੁਫੇਰਾ ਦੁਨੀਆ ਆ ਕੇ ਇੱਥੇ ਖੜ੍ਹਦੀ ਹੈ। ਪਿੱਛੇ ਵੇਖੋ ਜੀ ਪਹਾੜ, ਜਿੱਥੇ ਕਿ ਬਰਫ਼ ਜੰਮਦੀ ਹੈ, ਬਰਫ਼ ਜੰਮ ਕੇ ਇੱਥੇ ਪਾਣੀ ਪਿਘਲ ਕੇ ਆ ਜਾਂਦਾ। ਲਓ ਵੇਖੋ ਜੀ ਕਿੱਡੇ ਉੱਚੇ ਪਹਾੜ, ਪਿੱਛੇ ਚਿ ਨੀਲਾ ਅਸਮਾਨ, ਚਿੱਟੇ ਬੱਦਲ, ਰੱਤੜ ਜਿਹੇ ਭਾਅ ਵਿੱਚ ਹਰੇ ਜਿਹੇ ਭਾਅ ਮਾਰਦੀ ਹੈ, ਵਿੱਚ ਬੂਟੀ ਬਾਟੀ ਉੱਭਰੀ ਹੈ। ਲਓ ਜੀ ਵੇਖੋ ਚਾਰ ਚੁਫੇਰਾ ਟਰੱਕ ਵਗੈਰਾ ਖੜ੍ਹਾ, ਆਪਣੀ ਕਾਰ ਸਾਹਮਣੇ। ਆ ਇੱਕ ਰੈਸਟੋਰੈਂਟ ਆ ਛੋਟਾ ਜਿਹਾ ਢਾਬਾ ਸਮਝ ਲਓ। ਆ ਪਾਣੀ ਭਰੀ ਜਾਂਦੇ ਆਪਣੇ ਬੰਦੇ। ਪਾਣੀ ਕਹਿੰਦੇ ਬਹੁਤ ਠੰਡਾ ਤੇ ਮਿੱਠਾ ਹੈ। ਪਹਾੜਾਂ ਦਾ ਪਾਣੀ ਤਾਂ ਊਂ ਹੀ ਵਧੀਆ ਹੁੰਦਾ। ਲਓ ਜੀ ਵੇਖੋ ਇੱਕ ਵਾਰ ਫੇਰ ਝਲਕ ਸਾਹਮਣੇ ਵੇਖੋ, ਲੋਕ ਵੀ ਫੋਟੋ ਸੈਲਫੀਆਂ ਲੈ ਰਹੇ ਆ, ਵੱਡੇ ਪੱਧਰ 'ਤੇ ਫੋਟੋਗ੍ਰਾਫੀ ਕਰ ਰਹੇ ਆ।
ਲਓ ਜੀ, ਹੁਣ ਆਪਾਂ ਅੱਗੇ ਨੂੰ ਤਿਆਰੀ ਕਰਦੇ ਹਾਂ ਤੇ ਅੱਗੇ ਆਪਾਂ ਚੱਲਦੇ ਹਾਂ।
ਸਿਆਲਾਂ।
ਪਹਿਲਾ ਪਹਾੜ ਸੀ ਨਾ ਜਿਹਦਾ ਆਪਾਂ ਜਮਾ ਸਾਹਮਣੇ ਸਿਰੇ ਤੋਂ ਪਾਣੀ ਡਾਇਰੈਕਟ ਆਪਾਂ ਆਉਂਦਾ ਦਿਸਿਆ ਹਨਾ ਜੱਗੂ।
ਹਾਂ।
ਨਾਲੇ ਪਾਈਪ ਵਾਲਾ ਗਲਤੀ ਕੀਤੀ, ਪਿੱਛੋਂ ਭਰ ਲਈ, ਇੱਥੋਂ ਭਰਨਾ ਸੀ।
ਲਓ ਜੀ, ਹੁਣ ਰੰਗ ਵੇਖੋ ਪਹਾੜਾਂ ਦਾ ਬਦਲ ਗਿਆ, ਰੱਤੜ ਪਹਾੜ, ਇੱਕ ਥੱਲੇ ਖਾਈ, ਸਾਹਮਣੇ ਉਹ ਬਰਫ਼ ਬੱਦਲਾਂ ਦੇ ਨਾਲ। ਇਧਰ ਵੇਖੋ ਚੋਟੀਦਾਰ ਪਹਾੜ, ਵੇਖ ਨਕੀਲਾ ਪਹਾੜ, ਐ ਵੇਖੋ ਕਿਵੇਂ ਤਾਂ ਨੂੰ ਖੜਾ ਬਰਛੇ ਵਾਂਗੂ। ਲਓ ਜੀ ਵੇਖੋ ਜੀ, ਹੌਲੀ ਇਹ ਜਦੋਂ ਫੋਟੋ ਖਿੱਚਦਾ ਨਾ, ਇਹ ਤੇਜ਼ ਭਜਾ ਦਿੰਦਾ, ਇਹੋ ਜਿਹਾ ਬੰਦਾ ਹੈ। ਲਓ ਜੀ ਵੇਖੋ ਪਹਾੜਾਂ ਦੀ ਨਵੀਂ ਕਿਸਮ, ਕਾਲੇ ਕਾਲੇ ਦੱਸਦੇ ਲਿਖਦੇ ਵਿੱਚ, ਚਿੱਟੇ ਆ ਵਿੱਚ, ਕੀ ਹੈ ਬੱਦਲ ਆ ਉੱਤੇ।
ਵਿੱਚ ਗ੍ਰੀਨ ਜੇ, ਵਿੱਚ ਵਾਈਟ।
ਲਓ ਜੀ, ਇੱਧਰ ਵੇਖੋ ਹਰੇ ਰੰਗ ਦੇ ਪਹਾੜ। ਇੱਧਰੋਂ ਆਪਾਂ ਥੱਲਿਓਂ ਆਏ ਆ, ਪੋਕਲੇਨ ਮਸ਼ੀਨਾਂ ਚੱਲੀ ਜਾਂਦੀਆਂ। ਵੇਖੋ ਜੀ ਇੱਧਰ ਉੱਚੇ ਪਹਾੜ। ਆ ਕਾਲੀ ਗੱਡੀ ਆ ਗਈ।
ਲਓ ਜੀ ਵੇਖੋ ਪਹਾੜਾਂ ਦੇ ਨਜ਼ਾਰੇ। ਇੱਥੇ ਥੋੜ੍ਹਾ ਜਿਹਾ ਪਹਾੜ ਪਿੱਛੇ ਹੈ, ਵਿਚਾਲੇ ਸੜਕ ਹੈ। ਲੈ ਵੇਖੋ ਜੀ ਆਸਾ ਪਾਸਾ। ਚੱਲ ਪਈ ਆਪਣੀ ਕਾਰ, ਕਰਦੇ ਆਂ ਵਾਟਾਂ ਦੇ ਨਵੇੜੇ। ਵੇਖੋ ਜੀ, ਕਾਲੇ ਕਾਲੇ ਬੱਦਲ ਹੋਏ ਪਏ ਆ, ਮੀਂਹ ਆਉਣ ਦਾ ਖਦਸ਼ਾ।
ਲਓ ਜੀ ਵੇਖੋ ਪਹਾੜਾਂ ਦਾ ਮਨਮੋਹਕ ਦ੍ਰਿਸ਼। ਲਓ ਬੜੇ ਜੀ ਕੂਹਣੀ ਮੋੜ ਹੈ, ਕੈਂਚੀ ਵਾਲੇ ਮੋੜ ਹੈ। ਲਓ ਜੀ, ਗੱਡੀ ਤੇ ਹੈ ਆਊਗਾ।
ਲਾਲ ਹੈਗਾ ਇੱਕ ਸੌ ਛਪੰਜਾ, ਲੇਹ ਹੈਗਾ ਦੋ ਸੌ ਬਵੰਜਾ, ਉਪਾਸੀ ਹੈਗਾ ਦੋ ਸੌ ਦੋ।
ਹਾਂ। ਹਾਂ। ਅੱਛਾ, ਇਹ ਅੱਡ ਅੱਡ ਆ ਕਿ ਆਰਡਰ ਆ ਕੇ ਇੱਕੋ ਸਾਈਨ ਆ ਤਾਂ ਨੂੰ ਹੀ ਆ?
ਇੱਕੋ ਸਾਈ ਆ।
ਲਓ ਜੀ, ਸਰਚੂ ਪਹੁੰਚ ਗਏ। ਪਿੱਛੇ ਵੇਖੋ ਪਹਾੜ, ਇੱਕੋ ਕਾਫੀ ਦੁਕਾਨਾਂ ਬਣੀਆਂ ਇੱਥੇ ਰਹਿਣ ਲਈ, ਟੈਂਟ ਜਿਹੇ ਵੀ ਬਣਾਏ ਇਹਨਾਂ ਨੇ। ਲੈ ਵੇਖੋ ਜੀ। ਲਓ ਜੀ, ਹੁਣ ਆਪਾਂ ਅੱਗੇ ਚੱਲਦੇ ਹਾਂ। ਸਰਚੂ ਤੋਂ ਆਪਾਂ ਰਿਫਰੈਸ਼ਮੈਂਟ ਲੈ ਲਈ ਹੈ, ਲੈ ਹੁਣ ਆਪਾਂ ਵਿਊ ਵੇਖਦੇ ਹਾਂ ਫਰੰਟ ਕੈਮਰੇ ਰਾਹੀਂ, ਫਿਰ ਅੱਗੇ ਚੱਲਦੇ ਹਾਂ।
ਫੋਟੋ ਖਿੱਚਣ ਵਾਲੀ ਇਹਦੀ ਤਾਂ ਮੂਵੀ ਚ ਪਾਉਣ ਦੀ ਲੋੜ ਨਹੀਂ ਹਨਾ।
ਲਓ ਜੀ, ਪਹਾੜਾਂ ਦਾ ਆਪਾਂ ਵਿਊ ਵੇਖਦੇ ਹਾਂ, ਨਾਲ ਗੱਲਾਂ ਕਰਦੇ ਹਾਂ। ਇੱਥੇ ਟਰੱਕਾਂ ਦਾ ਬਹੁਤ ਕੰਮ ਆ, ਕਿਉਂਕਿ ਸਾਰਾ ਸਮਾਨ ਬਾਹਰੋਂ ਢੋ ਕੇ ਆਉਂਦਾ। ਇੱਥੇ ਥੋੜ੍ਹੇ ਜਿਹੇ ਬਸ ਫਰੂਟ ਵਗੈਰਾ ਹੁੰਦੇ ਆ।
ਲੈ ਤੂੰ ਹੁਣ ਢੋਈ ਮਾਰ, ਜਿੰਨਾ ਮਰਜ਼ੀ ਲਾਈ ਆ, ਇਹਨੂੰ ਕੋਈ ਅਸਰ ਨਹੀਂ ਹੋਣਾ। ਅਸਰ ਤਾਂ ਹੁੰਦਾ ਹੈ ਨਾ, ਡਿੱਗਦਾ ਖੁੱਲਦਾ, ਉਖਲੀ ਮਾਰਦਾ ਨਾ ਤੂੰ ਉਦੋਂ ਉਦੋਂ ਆਥਾ ਡਿੱਗਦਾ ਖੁੱਲਦਾ।
ਸੜਕ ਤੇ ਪਾਣੀ ਕਿੱਥੋਂ ਆ ਗਿਆ?
ਗਾਟਾ ਲੂਪਸ ਨਾਂ ਦਾ ਇਹ ਏਰੀਆ, ਇੱਥੇ ਬਹੁਤ ਉੱਚੇ ਉੱਚੇ ਨਕੀਲੇ ਪਹਾੜ ਹੈ। ਇੱਥੇ ਅੱਗੇ ਇੱਕ ਭੂਤ ਦਾ ਮੰਦਰ ਵੀ ਆਊਗਾ। ਭੂਤ ਦੇ ਮੰਦਰ ਦੀ ਇੱਕ ਦੰਦ ਕਥਾ ਹੈਗੀ ਹੈ। ਇੱਕ ਡਰਾਈਵਰ ਤੇ ਕਲੀਨਰ ਦੇ ਇੱਥੇ ਟਰੱਕ ਫਸ ਗਿਆ ਸੀਗਾ ਤੇ ਉਸ ਤੋਂ ਬਾਅਦ ਜਦੋਂ ਸਹਾਇਤਾ ਵਾਸਤੇ ਉਹ ਡਰਾਈਵਰ ਡਰਾਈਵਰ ਪਿੰਡ ਵਿੱਚ ਗਿਆ ਤੇ ਉਹ ਦੋ ਤਿੰਨ ਦਿਨ ਉਹਨੂੰ ਉੱਥੇ ਲੱਗਣ ਕਾਰਨ ਜਦੋਂ ਉਹ ਵਾਪਸ ਆਇਆ ਤਾਂ ਉਸਦਾ ਡਰਾਈਵਰ ਦੀ ਮੌਤ ਹੋ ਚੁੱਕੀ ਸੀਗੀ। ਹੋ ਗਈ। ਉਸ ਤੋਂ ਬਾਅਦ ਉਹਦੀ ਜਿਹੜੀ ਆਤਮਾ ਸੀ ਉਹ ਭੂਤ ਵੇ ਉਹਦੇ ਵਿੱਚ ਭੂਤ ਬਣ ਗਈ ਤੇ ਲੋਕਾਂ ਨੂੰ ਇੱਥੇ ਆ ਕੇ ਪਾਣੀ ਪਾਣੀ ਮੰਗਦੀ ਸੀ ਤੇ ਲੋਕਾਂ ਨੂੰ ਲੋਕ ਡਰਦੇ ਸੀ। ਉਹ ਤੋਂ ਬਾਅਦ ਲੋਕਾਂ ਨੇ ਇੱਥੇ ਪਾਣੀ ਸੁੱਟਣਾ ਸ਼ੁਰੂ ਕਰ ਦਿੱਤਾ ਤਾਂ ਕਿ ਉਸਦੀ ਆਤਮਾ ਨੂੰ ਸ਼ਾਂਤੀ ਮਿਲੇ। ਲਓ ਜੀ, ਇਹ ਆਪਾਂ ਅੱਗੇ ਚੱਲਦੇ ਹਾਂ। ਇਹ ਸੀਗੀ ਦੰਦ ਕਥਾ ਜਿਹੜੀ ਇੱਥੇ ਵਾਸਤੇ ਹਜੇ ਵੀ ਚੱਲ ਰਹੀ ਹੈ ਅੱਜ ਦੇ ਯੁੱਗ ਯੁੱਗ ਵਿੱਚ। ਲਓ ਜੀ, ਵੇਖੋ ਅੱਗੇ ਕੱਚੇ ਕੱਚੇ ਪਹਾੜ। ਲਓ ਜੀ, ਆ ਗਿਆ ਨਕੀਲਾ ਪਾਸ, ਨਕੀਲਾ ਦਰਾ ਇਹ। ਵੇਖੋ ਜੀ, ਬਹੁਤ ਚੜ੍ਹਾਈ ਹੈ, ਲੋਕ ਇੱਥੇ ਖੜ੍ਹੇ ਆ। ਵੇਖੋ, ਲੋਕਾਂ ਨੇ ਨਿੱਕੇ ਨਿੱਕੇ ਘਰ ਇੱਟਾਂ ਜਿਹੀਆਂ ਚਿਣ ਕੇ ਘਰ ਬਣਾਏ, ਆਪਣਾ ਬੇਲੀ ਵੀ ਘਰ ਬਣਾਉਂਦਾ। ਲਓ ਵੇਖੋ, ਤੇ ਸਾਹਮਣੇ ਆਪਾਂ ਉੱਚੀ ਚੜ੍ਹਾਈ ਦੀ ਨਕੀਲੇ ਪਾਸ ਦੀ ਆਪਾਂ ਜਗ੍ਹਾ ਵੇਖਾਂਗੇ। ਲਓ ਵੇਖੋ ਜੀ, ਬਹੁਤ ਲੇਹ ਦਾ ਬਹੁਤ ਰਸਤਾ ਕਠਿਨ ਹੈ। ਸਾਡੇ ਬੰਦੇ ਦੀ ਭਿਆਂ ਬੋਲੀ ਪਈ ਹੈ ਔਰ ਵਾਰ-ਵਾਰ ਗੱਡੀ ਰੋਕ ਕੇ ਆਰਾਮ ਕਰਦਾ। ਲਓ ਵੇਖੋ ਜੀ, ਨਕੀਲਾ ਪਾਸ ਤੋਂ ਪਾਰ ਹੁੰਦੀਆਂ ਗੱਡੀਆਂ। ਲਓ ਜੀ, ਹੁਣ ਆਪਾਂ ਅੱਗੇ ਨਕੀਲਾ ਪਾਸ ਕੋਲੇ ਜਾ ਕੇ ਫੋਟੋ ਵਗੈਰਾ ਲੈਂਦੇ।
ਬਹੁਤ ਵੱਡਾ ਟੌਪ ਆ, ਲੈ ਇਧਰ ਵਿਖਾ ਵੇ। ਠੀਕ ਹੈ, ਲੈ ਵੇਖੋ ਜੀ, ਬਹੁਤ ਵੱਡੀ ਬਿਲਡਿੰਗ ਸਾਰਾ। ਚੱਲ ਟੌਪ ਕੋਲੇ ਖੜ। ਲਓ ਜੀ, ਵੇਖੋ ਫਿਰ ਆਸੇ ਪਾਸੇ ਦਾ ਦ੍ਰਿਸ਼ ਹੋਰ, ਉੱਚੀ ਗੱਡੀਆਂ। ਸਾਡਾ ਬੰਦਾ ਵੇਖੋ ਜੀ, ਵੇਖੋ ਲੈ ਨਕੀਲਾ ਟੌਪ ਤੇ ਖੜਾ, ਪੰਦਰਾਂ ਹਜ਼ਾਰ ਪੰਜ ਸੌ ਸੰਤਾਲੀ ਫੁੱਟ। ਲਓ, ਬੱਲੇ ਬੱਲੇ, ਬਹੁਤ ਕਠਿਨ ਰਸਤਾ ਹੈ ਬਈ, ਹੱਥ ਪਾਏ ਜੋ ਸੋਚ ਸਮਝ ਕੇ ਤਾਂ ਵੀ ਅਸੀਂ ਜਾਣਾ ਲੇਹ ਜਾਣਾ ਲੇਹ ਜਾਣਾ, ਕੋਈ ਬਾਜੀ ਖਾਲਾ ਜੀ ਦਾ ਵਾੜਾ ਨਹੀਂ ਬਾਈ। ਲਾ ਵੇਖੋ, ਦਸ ਘੰਟੇ ਹੋ ਗਏ, ਦੋ ਸੌ ਕਿਲੋਮੀਟਰ ਆਏ ਆ, ਜੇ ਦੋ ਸੌ ਕਿਲੋਮੀਟਰ ਅੱਗੇ ਪਿਆ, ਕੀਸੀਆਂ ਹੋ ਜਾਣੀਆਂ ਗਾਂਹ ਨੂੰ।
ਲਓ ਜੀ, ਬੜਾ ਟੁੱਟਿਆ ਰਸਤਾ ਆ ਰਿਹਾ। ਉਹ ਪਿੱਛੇ ਵੇਖੋ ਜੀ ਕਿੱਥੋਂ ਆਏ ਆਪਾਂ ਥੱਲਿਓਂ, ਉਹ ਲੀਹਾਂ ਉਵੇਂ ਦਿਖਦੀਆਂ ਸੜਕਾਂ ਦੀਆਂ। ਬਹੁਤ ਡੂੰਘੇ ਥਾਂ ਤੋਂ ਆਏ, ਪੰਦਰਾਂ ਹਜ਼ਾਰ ਪੰਜ ਸੌ ਸੰਤਾਲੀ ਫੁੱਟ ਨਕੀਲਾ ਪਾਸ ਆਪਾਂ ਪਾਰ ਕੀਤਾ। ਇਸ ਤੋਂ ਅੱਗੇ ਵੀ ਉੱਚੇ ਉੱਚੇ ਹਜੇ ਹੋਰ ਪਾਸ ਆਪਾਂ ਪਾਰ ਕਰਾਂਗੇ। ਉਹ ਵੇਖੋ ਜੀ ਪਿੱਛੇ ਜਿਵੇਂ ਡੂੰਘੇ ਹੁੰਦੇ ਜਾਂਦੇ। ਉਹ ਵੇਖੋ ਜੀ ਪਿੱਛੋਂ ਸਾਹਮਣੇ ਵੇਖੋ ਜਮਾਂ ਰਸਤਾ ਬਣ ਰਿਹਾ ਹੈ, ਪਾਂਗ ਦਾ ਏਰੀਆ ਹੈ।
ਬੜੀ ਰੋਡ ਟੁੱਟੀ ਹੈ, ਨਵੀਂ ਬਣ ਰਹੀ ਹੈ ਤੇ ਬੜਾ ਖਤਰਨਾਕ ਏਰੀਆ।
ਨਾ ਵੇਖੋ ਜੀ।
ਵੀ ਆਰਾਮ ਨਾਲ ਚਲਾ ਚਲਾਉਂਦਾ ਨਹੀਂ, ਹੌਲੀ ਫਿਰ ਆਰਾਮ ਨਾਲ ਬਾਈ, ਔਖੜੀਆਂ ਚੱਲਦੀਆਂ।
ਆਹ ਭਾਰਤ ਤੇ ਚੜ੍ਹ ਸਕਦੇ ਇੱਧਰ।
ਲਓ ਜੀ ਵੇਖੋ, ਸਿੱਧਾ ਚੱਲ ਵੀ ਸਿੱਧਾ ਲੇਹ ਦਾ ਰਸਤਾ, ਬੜਾ ਕਠਿਨ ਰਸਤਾ ਬਈ। ਆ ਮਾੜਾ ਜਿਹਾ ਹੁਣ ਸਾਫ ਆਇਆ, ਉਹਦਾ ਲੀ ਲੀਕਾਂ ਕਢਾ ਦੀਆਂ ਮੈਂ ਤੁਹਾਨੂੰ ਦੱਸ ਦਿਆਂ, ਭੁੱਲ ਕੇ ਨਾ ਆਇਆ ਜੀ ਇੱਧਰ।
ਉਹ ਤਾਂ ਤੁਹਾਡੇ ਆਪ ਕੈਮਰਾ ਤਾਂ ਉੱਧਰ ਕੀਤਾ।
ਭੈਣ ਚੋ ਬਾਰਾਂ ਘੰਟੇ ਹੋ ਗਏ, ਅਜੇ ਵੀ ਸਵਾ ਸੌ ਕਿਲੋਮੀਟਰ, ਡੇਢ ਸੌ ਕਿਲੋਮੀਟਰ ਪਿਆ ਹੈ। ਸਾਰਾ ਹੈਗਾ ਚਾਰ ਸੌ ਅਠਾਰਾਂ ਕਿਲੋਮੀਟਰ। ਲਓ ਜੀ, ਫਿਰ ਅੱਗੇ ਗਾਂਹ ਜਾ ਕੇ ਆਪਾਂ ਫੇਰ ਤੁਹਾਨੂੰ ਮਿਲਦੇ ਹਾਂ। ਅਦਭੁਤ ਨਜ਼ਾਰਾ, ਕਾਲੇ ਪਹਾੜ ਆ ਗਏ ਵਿੱਚ, ਸਮਝ ਨਹੀਂ ਆਉਂਦੀ ਕੀ ਚੱਕਰ ਹੈ। ਵਿੱਚ ਮੀਂਹ ਆਈ ਜਾਂਦਾ, ਕਣੀਆਂ ਆ ਗਈਆਂ। ਇੱਧਰ ਰੱਤੜ ਪਹਾੜਾਂ ਨਾਲ, ਇੱਧਰ ਕਾਲੇ ਆ, ਇੱਧਰ ਗੇ ਇੱਧਰ ਵੇਖੋ, ਇਹ ਗੇਰੂ ਰੰਗੇ ਜਿਹੇ ਆ, ਕੱਚੇ ਪਹਾੜ ਜਮਾਂ।
ਇੱਧਰ ਮਹਿੰਦੀ ਰੰਗ ਦਾ ਪਹਾੜ ਇੱਧਰ ਮਹਿੰਦੀ ਰੰਗ ਦੇ ਉੱਧਰ ਉਹ ਵੇਖਿਆ, ਇੱਧਰ ਉਹ ਮਹਿੰਦੀ ਰੰਗ ਦੇ,
ਇੱਧਰ ਵੇਖੋ ਜੀ, ਹੋਰ ਸ਼ੈਡੋ ਜੀ ਪੈ ਰਹੀ ਆ।
ਮਹਿੰਦੀ ਰੰਗ ਦੇ
ਇੱਧਰ ਜੱਗੂ ਜੱਟ ਹੈ, ਉਹ ਵੇਖੋ ਪਿੱਛੇ ਪਹਾੜ ਦੇ ਥੱਲੇ ਕੀ ਸ਼ੈਡੋ ਜੀ ਪਾ ਰਹੀ ਆ। ਬੜਾ ਯਾਰ ਬੜੇ ਰੰਗਦਾਰ ਪਹਾੜ ਇੱਥੇ ਨਾ, ਇਹਦਾ ਅੱਡ ਹੀ ਨਜ਼ਾਰਾ ਹੈ। ਅਗਲਾ ਤੂੰ ਵੇਖਣ ਕੀ ਜਾਂਦਾ, ਇੱਥੇ ਸਾਰੇ ਪਹਾੜ ਹੀ ਆ ਰੰਗ ਬਰੰਗੇ, ਅੱਡ ਅੱਡ ਕਿਸਮ ਦੇ।
ਉਹ ਇੱਕ ਹੀ ਅਦਭੁਤ ਨਜ਼ਾਰਾ ਵੇਖਣ ਦਾ। ਪਿੱਛੇ ਮੀਂਹ ਪਈ ਜਾਂਦਾ ਹੈ, ਜੱਗੂ ਜੀ ਨੇ ਸਾਫ਼ ਕਰਤਾ ਸੀਸਾ। ਵੇਖੋ
ਪਹਾੜੀ ਦੇ ਉੱਪਰ ਜਮਾਂ ਸਿਰੇ ਦੇ ਵੇਖੋ, ਇਹਨੇ ਸਿਰੇ ਦਾ ਇਰਾਦਾ ਸੀਗਾ ਵੀ ਮੈਂ ਪਹਾੜੀ ਨੂੰ ਛੂਹਣਾ, ਸਿਰਾ ਇਹਦਾ ਫੜਨਾ। ਵੇਖੋ ਲੈ, ਵਾਹ ਵੀ ਵਾਹ। ਵੇਖ ਪਾਉਂਦਾ ਗਿੱਧੇ ਹੈ ਨਾ, ਬਾਹਾਂ ਕਰਦਾ ਚੌੜੀਆਂ। ਇਹ ਜਮਾਂ ਪਹਾੜੀ ਤੇ ਜਾ ਵੜਿਆ ਵੀ, ਜਮਾਂ ਇਹਨੇ ਸੀਰਾ ਛੂਹ ਲਿਆ। ਕਮਾਲ ਕਰਤੀ ਨੌਜਵਾਨ ਨੇ। ਵੇਖੋ ਇਧਰ। ਲਓ ਜੀ, ਮੈਂ ਤੁਹਾਨੂੰ ਚਾਰ ਚੁਫੇਰੇ ਪਹਾੜ ਵਿਖਾਉਣੇ, ਫਿਰ ਫਿਰ ਇਹਦੀ ਫੋਟੋ ਵਿਖਾਉਣੇ ਮੁੰਡੇ ਦੀ। ਇੱਕ ਮਿੰਟ ਖੜ੍ਹ ਜਾਉਣਾ ਮੈਂ ਇਧਰ ਘੁੰਮ ਕੇ। ਲਓ ਜੀ, ਘੁੰਮ ਕੇ ਵੇਖੋ ਕੀ ਹਾਲਤ, ਚਾਰੇ ਪਾਸੇ ਕਿਹੋ ਜਿਹਾ ਦਰਖਤ ਆ, ਵਿੱਚ ਬੱਦਲ ਆਈ ਜਾਂਦੇ ਆ, ਵਿੱਚ ਬੱਦਲਵਾਈ ਆ। ਲਓ ਜੀ, ਹੋ ਗਿਆ ਮੁੰਡਾ, ਆ ਜਾ ਬਈ, ਬਹੁਤ ਵਧੀਆ ਬਣ ਗਈ ਵੀਡੀਓ। ਭੱਜ ਕੇ ਆ ਜਾ, ਉੱਤੇ ਮੀਂਹ ਆਉਣ ਵਾਲਾ। ਲਓ ਜੀ, ਆਹ ਪਹਾੜ ਆ, ਪਿੱਛੇ ਸੜਕ ਆ ਰਹੀ ਹੈ ਤੇ ਆਪਾਂ ਇਹਨੂੰ ਜਾ ਰਹੇ ਹਾਂ। ਆਹ ਖੜੀ ਆਪਣੀ ਗਾੜੀ। ਲਓ ਜੀ, ਇੱਧਰ ਆਪਾਂ ਫੇਰ ਸੋਹਣਾ ਦ੍ਰਿਸ਼ ਜੀ ਕਰਦੇ ਨੂੰ ਵੇਖੀ ਜਾਈਏ ਤੇ ਆਪਾਂ ਨੂੰ ਇਹਨੂੰ ਕੈਦ ਕਰਦੇ ਹਾਂ। ਆਹ ਵੇਖੋ ਵਿਚਾਲੇ ਵਿਚਾਲੇ ਕਿਵੇਂ ਖਾਲੀ ਜਿਹੀ ਬਣੀ ਆ ਉਹ ਦੂਰ ਤਾਈਂ। ਵਾਹ ਵੀ ਵਾਹ, ਵੇਖੋ ਜੀ ਥੱਲੇ ਐ ਖਾਲੀ ਬਣੀ ਹੈ, ਇਹ ਉਹ ਦੂਰ ਤੱਕ ਹੈ। ਇਹ ਹੈ ਜੀ ਲਦਾਖ ਦੇ ਪਹਾੜ, ਵੇਖੋ। ਲਓ ਜੀ, ਆ ਗਿਆ ਨੌਜਵਾਨ। ਵਾਹ ਵੀ ਵਾਹ, ਕਮਾਲ ਕਰਤੀ ਹੈ ਤੂੰ ਤਾਂ ਯਾਰ, ਉਚਾਈ ਨੂੰ ਛੂਹ ਗਿਆ। ਚਲੋ ਜੀ, ਚਲੋ। ਲਓ ਜੀ, ਅੱਗੇ ਚੱਲਦੇ ਹਾਂ ਆਪਾਂ, ਅੱਗੇ ਮਿਲਾਂ। ਲਓ ਜੀ, ਆਪਾਂ ਟੰਗਲੰਗਲਾ, ਐਲਟੀਟਿਊਡ ਸਤਾਰਾਂ ਹਜ਼ਾਰ ਚਾਰ ਸੌ ਬਿਆਸੀ ਫੁੱਟ। You are passing through twelfth highest pass of the world. ਲਓ ਜੀ, ਇਹ ਵੇਖੋ ਮੋਨੈਸਟਰੀ ਆ। ਆਪਾਂ ਪਹਿਲਾਂ ਹੀ ਵੇਖਿਆ, ਆਪਾਂ ਚੱਲੀਏ, ਤਿਆਰੀ ਹੈ। ਸਿਖਰ ਤੇ ਆਪਾਂ ਪਹੁੰਚੇ ਪਏ, ਤੁਹਾਨੂੰ ਅੱਗੇ ਵੀ ਦੱਸਿਆ। ਲਓ ਜੀ, ਅੱਗੇ ਮਿਲਦੇ ਹਾਂ। ਆਪਾਂ ਬਹੁਤ ਉਚਾਈ ਤੇ ਹੈਗੇ। ਲਾ ਬਰਫ਼ ਪਈ ਹੈ ਜੇ, ਵੇਖ ਲਓ ਜੀ। ਚੱਕੋ, ਲੈ ਛਾਲੋ, ਤੁਹਾਨੂੰ ਵਿਖਾਓ ਬਰਫ਼। ਉਹ ਕਾਕੇ, ਵਿਖਾਓ ਬਰਫ਼। ਲਓ ਜੀ, ਵੇਖੋ ਬਰਫ਼। ਲਓ ਜੀ, ਤਾਂਹ ਨੂੰ ਤਾਂਹ ਨੂੰ ਤਾਂਹ ਨੂੰ ਵਾਲਾ ਹੋਰ ਬਰਫ਼ ਪੱਟ ਲਗਾ। ਲੈ ਵੇਖੋ ਜੀ, ਇੰਨੀ ਕੁ ਬਰਫ਼ ਤੇ ਆਈ ਹੈ ਪਹਾੜਾਂ ਤੇ। ਕਿਹੜੀ ਰੁੱਤ 'ਚ ਐ ਛਾਣਾ ਦੇਣਾ ਚੱਜ ਨਾਲ। ਚੱਲ ਯਾਰ, ਤੂੰ ਪੱਟ ਤੀ। ਇੱਕ ਮਿੰਟ ਖੜਤੇ, ਫੋਟੋ ਖਿੱਚਦੇ ਯਾਰ।
ਦੇਖੋ ਬਰਫ਼ ਆਹ ਇੱਥੋਂ ਕੱਟਿਆ ਪਿਆ। ਕਮਾਲ ਹੋ ਗਈ ਬਈ, ਹੈ ਕਿਹੜੀ ਰੁੱਤ 'ਚ ਬਰਫ਼ ਪਈ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਹੋਊਗਾ। ਜੇਕਰ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵੇਖੋ ਜੀ ਆਸਾ ਪਾਸਾ। ਇਹ ਜਿਹੜੇ ਟਰੈਵਲਿੰਗ ਦੇ ਵਲੌਗ ਹੁੰਦੇ ਆ, ਇਹ ਬੜਾ ਕਠਿਨ ਕੰਮ ਹੈ ਇਹ, ਤੇ ਇਸ ਨੂੰ ਸ਼ੇਅਰ, ਲਾਈਕ ਕਰਨਾ ਨਾ ਭੁੱਲੋ। ਆਪਾਂ ਥੋੜ੍ਹੀ ਜਿਹੀ ਕੰਜੂਸੀ ਕਰ ਜਾਂਦੇ ਹਾਂ। ਤਾਂ ਵੇਖੋ ਜੀ ਪਹਾੜਾਂ ਦਾ ਨਜ਼ਾਰਾ। ਮੈਨੂੰ ਉਮੀਦ ਹੈ ਕਿ ਤੁਸੀਂ ਇਸ ਨੂੰ ਸਬਸਕ੍ਰਾਈਬ ਚੈਨਲ ਨੂੰ ਕਰੋਗੇ ਤੇ ਲਾਈਕ, ਸ਼ੇਅਰ ਕਰਨਾ ਨਾ ਨਹੀਂ ਭੁੱਲੋਗੇ। ਮਿਹਰਬਾਨੀ, ਸ਼ੁਕਰੀਆ। ਮਿਲਦੇ ਹਾਂ ਅਗਲੇ ਵਲੌਗ 'ਚ।